ਢਾਡੀ ਕਲਾ ਨੂੰ ਪਿਆਰ ਕਰਨ ਵਾਲੇ ਸਮੂਹ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 318 ਉੱਤੇ ਦਰਜ ਗਉੜੀ ਕੀ ਵਾਰ ਬਾਰੇ। ਇਸ ਵਾਰ ਦਾ ਸਿਰਲੇਖ ਹੈ ਗਉੜੀ ਕੀ ਵਾਰ, ਮਹੱਲਾ ਪੰਜਵਾਂ, ਰਾਏ ਕਮਾਲ ਦੀ ਮੌਜਦੀ ਕੀ ਵਾਰ ਕੀ ਧੁਨੀ ਉੱਪਰ ਗਾਵਣੀ। ਆਓ ਅੱਜ ਆਪਾਂ ਗੱਲ ਕਰੀਏ ਰਾਏ ਕਮਾਲ ਅਤੇ ਮੌਜਦੀ ਕੌਣ ਸਨ। ਬਾਰ ਦੇ ਇਲਾਕੇ ਦੇ ਸਰਦਾਰ ਦੋ ਸਕੇ ਭਰਾ ਸਨ, ਜਿਨ੍ਹਾਂ ਵਿੱਚੋਂ ਵੱਡੇ ਦਾ ਨਾਂ ਸਾਰੰਗ ਅਤੇ ਛੋਟੇ ਦਾ ਨਾਂ ਕਮਾਲਦੀਨ ਸੀ। ਛੋਟੇ ਭਰਾ ਕਮਾਲਦੀਨ ਨੇ ਵੱਡੇ ਭਰਾ ਸਾਰੰਗ ਦੀ ਜਾਇਦਾਦ ਉੱਤੇ ਕਬਜ਼ਾ ਕਰਨ ਲਈ ਰਾਜ ਦੇ ਅੰਦਰ ਝੂਠੀ ਖਬਰ ਫੈਲਾ ਦਿੱਤੀ ਕਿ ਮੇਰਾ ਵੱਡਾ ਭਰਾ ਸਾਰੰਗ ਇਲਾਕੇ ਦੇ ਅੰਦਰ ਬਗਾਵਤ ਕਰਦਾ ਹੈ। ਦੇਸ ਦੇ ਰਾਜੇ ਨੇ ਬਿਨਾਂ ਕੋਈ ਪੜਤਾਲ ਕੀਤਿਆਂ ਸਾਰੰਗ ਨੂੰ ਜੇਲ੍ਹ ਦੇ ਅੰਦਰ ਬੰਦ ਕਰ ਦਿੱਤਾ ਅਤੇ ਛੋਟੇ ਭਰਾ ਕਮਾਲਦੀਨ ਨੇ ਸਾਰੰਗ ਦੀ ਸਾਰੀ ਜਾਇਦਾਦ ਉੱਤੇ ਕਬਜ਼ਾ ਕਰ ਲਿਆ। ਕੁਝ ਚਿਰ ਬਾਅਦ ਰਾਜੇ ਨੂੰ ਸੱਚਾਈ ਦਾ ਪਤਾ ਲੱਗਾ ਤਾਂ ਉਸਨੇ ਸਾਰੰਗ ਨੂੰ ਰਿਹਾਅ ਕਰ ਦਿੱਤਾ। ਛੋਟੇ ਭਰਾ ਕਮਾਲਦੀਨ ਨੇ ਸਾਰੰਗ ਨੂੰ ਮਾਰਨ ਦੇ ਲਈ ਇੱਕ ਝੂਠੇ ਜਸ਼ਨ ਦਾ ਪ੍ਰਬੰਧ ਕੀਤਾ, ਜਿਸ ਵਿੱਚ ਉਸਨੇ ਖਾਣੇ ਦੇ ਅੰਦਰ ਜ਼ਹਿਰ ਪਾ ਕੇ ਵੱਡੇ ਭਰਾ ਸਾਰੰਗ ਨੂੰ ਸਦਾ ਲਈ ਖਤਮ ਕਰ ਦਿੱਤਾ। ਸਾਰੰਗ ਦੀ ਮੌਤ ਤੋਂ ਬਾਅਦ ਉਸ ਦੀ ਪਤਨੀ ਆਪਣੇ ਪੁੱਤਰ ਮੌਜਦੀਨ ਨੂੰ ਲੈ ਕੇ ਆਪਣੇ ਪੇਕੇ ਘਰ ਚਲੀ ਗਈ। ਮੌਜਦੀਨ ਨੇ ਆਪਣੇ ਨਾਨਕੇ ਘਰ ਦੇ ਅੰਦਰ ਰਹਿ ਕੇ ਸ਼ਸਤਰ ਵਿੱਦਿਆ ਦੀ ਸਿਖਲਾਈ ਪ੍ਰਾਪਤ ਕੀਤੀ। ਜਦੋਂ ਮੌਜਦੀਨ ਜਵਾਨ ਹੋਇਆ ਤਾਂ ਉਸਨੇ ਆਪਣੇ ਨਾਨਕਿਆਂ ਦੀ ਭਾਰੀ ਫੌਜ ਲੈ ਕੇ ਆਪਣੇ ਚਾਚੇ ਕਮਾਲਦੀਨ ਨੂੰ ਜੰਗ ਦੇ ਲਈ ਲਲਕਾਰਿਆ। ਕਮਾਲਦੀਨ ਅਤੇ ਮੌਜਦੀਨ ਦੇ ਵਿਚਕਾਰ ਬੜਾ ਵੱਡਾ ਭਾਰੀ ਜੰਗ ਹੋਇਆ। ਚਾਚੇ ਅਤੇ ਭਤੀਜੇ ਦੇ ਵਿਚਕਾਰ ਹੋਏ ਘਸਮਾਣ ਦੇ ਜੰਗ ਨੂੰ ਦੇਖਣ ਦੇ ਲਈ ਬੜੀ ਦੂਰ ਦੂਰ ਤੋਂ ਲੋਕੀ ਆਏ। ਇਸ ਜੰਗ ਦੇ ਅੰਦਰ ਮੌਜਦੀਨ ਇੰਨੀ ਬਹਾਦਰੀ ਨਾਲ ਲੜਿਆ ਕਿ ਵੇਖਣ ਵਾਲੇ ਲੋਕ ਅਸ਼ ਅਸ਼ ਕਰ ਉੱਠੇ। ਮੌਜਦੀਨ ਨੇ ਆਪਣੀ ਬਹਾਦਰੀ ਦੇ ਸਦਕਾ ਇੱਕੋ ਵਾਰ ਦੇ ਨਾਲ ਆਪਣੇ ਚਾਚੇ ਨੂੰ ਸਦਾ ਲਈ ਖਤਮ ਕਰ ਦਿੱਤਾ।
ਇਸ ਤਰ੍ਹਾਂ ਮੌਜਦੀਨ ਨੇ ਆਪਣੇ ਪਿਤਾ ਸਾਰੰਗ ਦੀ ਮੌਤ ਦਾ ਬਦਲਾ ਆਪਣੇ ਚਾਚੇ ਕਮਾਲਦੀਨ ਕੋਲੋਂ ਲੈ ਲਿਆ। ਇਸ ਜੰਗ ਦੀ ਵਾਰਤਾ ਨੂੰ ਉਸ ਸਮੇਂ ਦੇ ਢਾਡੀਆਂ ਨੇ ਇੱਕ ਪੌੜੀ ਦੇ ਰੂਪ ਦੇ ਅੰਦਰ ਗਾਇਆ, ਜਿਸ ਦੇ ਬੋਲ ਇਸ ਪ੍ਰਕਾਰ ਹਨ। ਰਾਣਾ ਰਾਏ ਕਮਾਲ ਦੀ ਰਣ ਭਾਰਾ ਬਾਹੀ, ਮੌਜ ਦੀ ਤਲਵੰਡੀਓਂ ਚੜ੍ਹਿਆ ਸਾ ਬਾਹੀ। ਕਾਲੀ ਅੰਬਰ ਛਾਇਆ ਫੂਲੇ ਅੱਕ ਘਾਹੀ, ਜੁੱਟੇ ਆਹਮੋ ਸਾਹਮਣੇ ਨੇਜੇ ਝਲਕਾਹੀ। ਮੌਜੇ ਘਰ ਵਧਾਈਆਂ ਘਰ ਚਾਚੇ ਧਾਹੀ। ਪੰਜਵੇਂ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਢਾਡੀਆਂ ਦੁਆਰਾ ਗਾਈ ਹੋਈ ਇਸ ਵਾਰ ਦੀ ਧੁਨੀ ਉੱਪਰ ਗਉੜੀ ਕੀ ਵਾਰ ਨੂੰ ਗਾਉਣ ਦਾ ਆਦੇਸ਼ ਦਿੱਤਾ ਹੈ। ਸੋ ਇਹ ਸੀ ਰਾਏ ਕਮਾਲ ਦੀ ਮੌਜਦੀ ਕੀ ਵਾਰ ਦਾ ਇਤਿਹਾਸ, ਜੋ ਅੱਜ ਦੇ ਭਾਗ ਦੇ ਅੰਦਰ ਆਪ ਸਾਰਿਆਂ ਨਾਲ ਸਾਂਝਾ ਕੀਤਾ ਹੈ। ਅਗਲੇ ਭਾਗ ਦੇ ਅੰਦਰ ਢਾਡੀ ਕਲਾ ਦਾ ਇੱਕ ਹੋਰ ਨਵਾਂ ਭਾਗ ਲੈ ਕੇ ਆਪ ਜੀਆਂ ਦੇ ਰੂਬਰੂ ਹੋਵਾਂਗੇ। ਢਾਡੀ ਕਲਾ ਦੀ ਖੋਜ ਭਰਪੂਰ ਜਾਣਕਾਰੀ ਲਈ ਜੁੜੇ ਰਹੋ ਚੈਨਲ ਦੇ ਨਾਲ। ਚੈਨਲ ਨੂੰ ਵੱਧ ਤੋਂ ਵੱਧ Subscribe ਕਰੋ, Like ਕਰੋ, Share ਕਰੋ ਅਤੇ ਕਮੈਂਟ ਕਰਕੇ ਦੱਸੋ ਕਿ ਆਪ ਜੀਆਂ ਨੂੰ ਇਹ ਜਾਣਕਾਰੀ ਕਿਵੇਂ ਲੱਗੀ। ਤਦ ਤੱਕ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।